ਸੁਪੀਰੀਅਰ ਕਾਟਨ ਦੇ ਵਿੱਚ ਬਹੁਤ ਸ਼ਾਨਦਾਰ ਪ੍ਰਿੰਟ ਆਇਆ। ਦੇਖੋ ਜੀ, ਪ੍ਰਿੰਟਿੰਗ ਦੇਖੋ ਜੀ, ਕਿੰਨੀ ਸੋਹਣੀ ਪ੍ਰਿੰਟਿੰਗ ਹੋਈ ਆ, ਮਾਈਂਡ ਬਲੋਇੰਗ ਪ੍ਰਿੰਟਿੰਗ ਆ। ਬਹੁਤ ਸ਼ਾਨਦਾਰ ਕਨਸੈਪਟ ਆਇਆ ਜੀ, ਆਲ ਓਵਰ ਸੂਟ ਸੁਪੀਰੀਅਰ cotton ਦਾ, ਜਿਹਦਾ ਆਪਾਂ ਬਹੁਤ ਬਿਗ ਬਲਾਸਟ ਆਫਰ ਲਾ ਰੱਖਿਆ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ। ਬਹੁਤ ਸ਼ਾਨਦਾਰ ਡਿਜ਼ਾਈਨ ਆਇਆ ਜੀ ਔਰ ਕਲਰ ਵੀ ਛੇ ਆਏ ਨੇ। ਪਹਿਲਾ ਕਲਰ ਦੇਖੋ ਜੀ ਤੁਸੀਂ, ਬਹੁਤ ਸ਼ਾਨਦਾਰ ਕਲਰ ਹੈ ਜੀ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਰਡਰ ਪਲੇਸ ਕਰ ਲਿਓ ਜੀ, ਬਹੁਤ ਸੋਹਣਾ ਕਨਸੈਪਟ ਹੈ। ਨੈਕਸਟ ਇਹਦੇ ਵਿੱਚ ਬਹੁਤ ਸੋਹਣਾ ਕਲਰ ਆਊਗਾ ਜੀ। ਪਹਿਲਾ ਕਲਰ ਤੁਹਾਨੂੰ ਪਿੰਕ ਵਿੱਚ ਦੇਖਿਆ, ਨੈਕਸਟ ਦੇਖੋ ਜੀ, ਗ੍ਰੇ ਟੋਨ ਆਊਗਾ ਇਹਦੇ ਵਿੱਚ, ਬਹੁਤ ਸ਼ਾਨਦਾਰ ਕਲਰ ਹੈ ਜੀ। ਗ੍ਰੇ ਟੋਨ ਆ ਗਿਆ। ਦੇਖੋ ਜੀ, ਕਿੰਨੇ ਸੋਹਣੇ ਸੋਹਣੇ ਕਲਰ ਨੇ। ਜਲਦੀ ਜਲਦੀ ਸਕਰੀਨਸ਼ਾਟ ਲਈ ਚੱਲੋ। ਪ੍ਰਾਈਸ ਮੇਰੀ ਤੁਹਾਨੂੰ ਪਤਾ ਜੀ, ਬਾਜ਼ਾਰ ਨਾਲੋਂ ਦੋ ਸੌ ਰੁਪਿਆ, ਤਿੰਨ ਸੌ ਰੁਪਏ ਘੱਟ ਚੱਲ ਰਹੇਗਾ। ਬਾਜ਼ਾਰ ਦੇ ਵਿੱਚ ਤੁਹਾਨੂੰ ਇਹ ਅੱਠ ਸੌ ਰੁਪਏ ਦਾ ਔਰ ਨੌ ਸੌ ਰੁਪਏ ਦਾ ਮਿਲੂਗਾ। ਆਪਣੇ ਕੋਲ ਮਿਲਣਾ ਹੈ ਪੰਜ ਸੌ ਪੰਜਾਹ ਰੁਪਏ ਦਾ ਪੰਜ ਮੀਟਰ ਸੂਟ ਹੈ ਜੀ। ਪੰਜ ਮੀਟਰ ਸੂਟ ਹੈ ਜੀ, ਪੰਜ ਸੌ ਪੰਜਾਹ ਰੁਪਏ ਰੇਂਜ ਦੇ ਵਿੱਚ ਮਿਲਣਾ ਹੈ, ਜਿਹੜਾ ਬਾਜ਼ਾਰ ਦੇ ਵਿੱਚ ਤੁਹਾਨੂੰ ਪਤਾ ਜੀ ਅੱਠ ਸੌ, ਨੌ ਸੌ, ਆਪਣੇ ਕੋਲ ਸਿਰਫ ਔਰ ਸਿਰਫ ਪੰਜ ਸੌ ਪੰਜਾਹ ਰੁਪਏ ਦਾ ਜੀ। ਆਹ ਕਲਰ ਵੀ ਬਹੁਤ ਸ਼ਾਨਦਾਰ ਕਲਰ ਆਇਆ ਜੀ, ਨਵਾਂ ਕਲਰ ਆਇਆ ਪੰਜ ਸੌ ਪੰਜਾਹ ਰੁਪਏ ਦੀ ਰੇਂਜ ਦੇ ਵਿੱਚ। ਲਓ ਜੀ, ਨੈਕਸਟ ਦੇਖੋ ਜੀ, ਕਰੀਮ ਕਲਰ ਆ ਗਿਆ ਜੀ, ਸਰਦਾਰੀ ਕਲਰ ਕਰੀਮ ਸ਼ੇਡ ਦੇ ਵਿੱਚ ਹੈ ਜੀ। ਬਹੁਤ ਸੋਹਣੇ ਸੋਹਣੇ ਕਲਰ ਨੇ। ਪੰਜ ਸੌ ਪੰਜਾਹ ਰੁਪਏ ਦਾ ਸੂਟ ਹੈ ਜੀ। ਜਿਨ੍ਹਾਂ ਨੇ ਮੰਗਵਾਉਣਾ ਘਰੇ, ਆਨਲਾਈਨ ਪੇਮੈਂਟ ਤੇ ਇੱਕ ਸੂਟ ਦੀ ਸ਼ਿਪਿੰਗ ਸੱਠ ਰੁਪਏ, ਦੋ ਦੀ ਅੱਸੀ, ਤਿੰਨ ਦੀ ਨੱਬੇ, ਚਾਰ ਦੀ ਚਾਰ ਦੀ ਸੌ ਜੀ। ਲਓ ਜੀ, ਸਿਲਵਰ ਗ੍ਰੇ ਕਲਰ ਆ ਗਿਆ। ਦੇਖੋ ਜੀ, ਇਹ ਬਹੁਤ ਸੋਹਣੇ ਸੋਹਣੇ ਕਲਰ ਨੇ। ਛੇ ਕਲਰ ਦਿਖਾਏ ਨੇ ਤੁਹਾਨੂੰ ਮੈਂ ਜੀ, ਇਹ ਛੇ ਦੇ ਛੇ ਕਲਰ ਬਹੁਤ ਸੋਹਣੇ ਨੇ। ਜਿਹੜੇ ਤੁਸੀਂ ਬੁੱਕ ਕਰ ਰਹੇ, ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ ਜੀ। ਔਰ ਨੈਕਸਟ ਦੇਖੋ ਜੀ, ਬਹੁਤ ਸੋਹਣਾ ਆਪਣਾ ਪੇਜ ਬਣਿਆ ਹੋਇਆ ਅਲੀਸ਼ੇਰ ਸ਼ੋਰੂਮ ਭੀਖੀ, ਫੋਲੋ ਕਰ ਲਓ ਪੇਜ ਨੂੰ ਜੀ। ਔਰ ਜਿਹੜੇ ਕਸਟਮਰ ਬਾਹਰੋਂ ਆਉਂਦੇ ਨੇ ਜੀ, ਉਹ ਪਲੀਜ਼ ਫੋਨ ਜ਼ਰੂਰ ਕਰ ਲਿਆ ਕਰੋ ਜੀ ਇੱਕ ਵਾਰ।